ਅੱਛਾ, ਸਭ ਤੋਂ ਵੱਧ ਸੀਕ੍ਰੇਟਸ ਕਿਹਦੇ ਕੋਲ ਹੁੰਦੇ ਨੇ?
ਇਹਦੇ ਕੋਲ ਹੀ ਹੁੰਦੇ ਹੋਣੇ ਆ, ਮੇਰੇ ਕੋਲ ਤਾਂ ਕੋਈ ਸੀਕ੍ਰੇਟ।
ਪਾਪਾ ਤਾਂ ਨਹੀਂ ਦੱਸਦਾ ਕੁਝ, ਮੈਂ ਵੀ ਨਹੀਂ ਦੱਸਦਾ ਕੁਝ। It's medium medium.
ਅੱਛਾ, ਦੋਨਾਂ ਕੋਲ ਹੈਗੇ ਨੇ। It's like okay, it's a medium one, ਠੀਕ ਹੈ। ਤੇ ਚੀਜ਼ਾਂ ਸਭ ਤੋਂ ਵੱਧ ਕਿਸ ਦੀਆਂ ਗੁੰਮਦੀਆਂ ਨੇ ਕਿ ਆਹ ਗੁੰਮ ਹੋ ਗਿਆ, ਉਹ ਗੁੰਮ ਹੋ ਗਿਆ?
ਮੇਰੇ like I probably have like seven missing phones as we speak.
ਮਤਲਬ ਹਰ ਚੀਜ਼ ਇਹਦੀ ਗੁੰਮਦੀ ਆ।
ਹੂੰ
ਤੁਸੀਂ ਬਲੀਵ ਕਰੋ, ਮੈਂ ਚੱਲ ਫੋਨ ਖੋ ਗਿਆ, ਇਹ ਖੋ ਗਿਆ, ਇਹ ਤਾਂ ਮੈਂ ਮੰਨਦਾ। ਇੱਕ ਨਾ ਇਹਨੇ ਮੈਨੂੰ ਭੇਜਿਆ, ਕਹਿੰਦਾ ਪਾਪਾ ਮੈਨੂੰ ਪਲੀਜ਼ ਇਹ ਲੈਪਟਾਪ ਲੈ ਦਿਓ, ਮੈਨੂੰ ਇਹ ਲੈਪਟਾਪ ਬਹੁਤ ਜ਼ਰੂਰੀ ਆ, ਹਨਾ।
Oh ਯਾਰ, laptop.
ਹਾਂ ਹਾਂ
ਕਹਿੰਦਾ ਇੱਦਾਂ ਇੱਦਾਂ। ਮੈਂ ਕਿਹਾ ਯਾਰ ਅੱਛਾ। ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਐਪਲ ਉੱਪਰ ਵਾਲੇ ਲੈਪਟਾਪ ਤਾਂ ਮੈਂ ਮੰਨਦਾ ਸੀ ਵੀ ਇਹ ਕੋਈ ਸਪੈਸ਼ਲ ਲੈਪਟਾਪ ਆ।
ਹੂੰ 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 ਹੂੰ
ਕਹਿੰਦੇ ਹਾਂਜੀ, ਇਹ ਮਿਲਦਾ ਵੀ ਬੜਾ ਐ ਆ, ਟੋਰਾਂਟੋ ਤੋਂ ਜਾ ਕੇ ਮਿਲਿਆ ਉਹ ਲੈਪਟਾਪ, ਇਹ ਉਹ, ਤੇ ਲੈਪਟਾਪ ਮਹਿੰਗਾ ਵੀ ਬਹੁਤ।
ਅੱਛਾ ਅੱਛਾ।
ਮੈਨੂੰ ਕਹਿੰਦਾ ਇੱਦਾਂ, ਮੈਨੂੰ ਪਤਾ ਲੱਗਿਆ, ਮੈਨੂੰ ਵਾਈਫ ਦਾ ਫੋਨ ਆਇਆ, ਕਹਿੰਦੀ ਤੁਹਾਨੂੰ ਪਤਾ ਉਹ ਗੇਮਾਂ ਲਈ ਲੈਪਟਾਪ ਆ, ਗੇਮਿੰਗ ਦਾ ਲੈਪਟਾਪ ਆ। ਵੀ ਮੈਂ ਕਿਹਾ ਚੱਲ ਇਹਨੇ ਲੈਪਟਾਪ ਲੈਣਾ ਹੀ ਆ। ਤੇ ਅੱਛਾ, ਕਈ ਚੀਜ਼ਾਂ 'ਚ ਇਹ ਠੀਕ ਆ, ਪੜ੍ਹਾਈ 'ਚ ਠੀਕ ਆ, ਗੇਮਾਂ 'ਚ ਠੀਕ ਆ, ਉੱਦਾਂ ਸਪੋਰਟਸ 'ਚ ਵੀ ਠੀਕ ਆ। ਮੈਂ ਕਿਹਾ ਚੱਲ ਯਾਰ ਜੇ ਲੈਪਟਾਪ ਲੈਣਾ ਇਹਨੇ ਗੇਮਿੰਗ ਵਾਲਾ ਲੈ ਦੇਣਾ ਮੈਂ।
ਹੂੰ ਹੂੰ
ਮਤਲਬ ਉਹ ਮੈਨੂੰ ਮਨਾ ਕਰੇ, ਕਹਿੰਦੀ ਇਹਨੇ ਤੋੜ ਦੇਣਾ, ਇਹਨੇ ਇਹ ਕਰਨਾ। ਪਹਿਲਾਂ ਤਾਂ ਉਹ ਆਇਆ, ਉਹਦੀਆਂ ਦੋ ਸਕ- ਜਿਵੇਂ ਐ ਸਕਰੀਨ ਹੁੰਦੀ ਆ, ਇੱਥੇ ਵੀ ਉਹਦੇ ਸਕਰੀਨ ਆ, ਇੱਥੇ ਵੀ ਸਕਰੀਨ ਆ, ਡਿਫਰੈਂਟ ਜਿਹਾ ਲੈਪਟਾਪ ਸੀਗਾ,
A laptop ਹੈ, they had two screens on
Right right right
ਹਨਾ।
one laptop.
Okay, for the gaming.
ਤੇ
Yeah.
ਹੂੰ
ਗੇਮਿੰਗ ਉਹ ਆਇਆ ਜਨਾਬ ਨੇ ਦਸਾਂ ਪੰਦਰਾਂ ਦਿਨਾਂ 'ਚ ਹੀ ਉਹਨੂੰ ਤੋੜਤਾ, ਐ ਉਹ ਐ ਟੁੱਟ ਗਿਆ ਉੱਪਰਲੀ, ਪਤਾ ਨਹੀਂ ਕੀ ਹੋਇਆ, ਕੀ ਟੁੱਟਿਆ।
ਉਹ ਉਹ ਝੂਠ ਨਹੀਂ ਨਹੀਂ ਦੱਸਾਂ ਕੀ ਹੋਇਆ? ਇੱਕ ਬੱਚਾ ਸੀ ਸਕੂਲ 'ਚ ਨਾ, ਅ, ਉਹ ਕਹਿ ਰਿਹਾ ਸੀ, ਵਾਹ, ਬੜੀ ਘੈਂਟ ਚੀਜ਼ ਹੈ, because ਨਾ ਜਦ ਤੁਸੀਂ ਪਹਿਲਾਂ ਖੋਲਦੇ ਨਾ, ਥੱਲੇ ਇੱਕ ਸਕਰੀਨ ਖੁੱਲ ਜਾਂਦੀ ਹੈ ਇੱਥੇ, ਹਨਾ।
ਹੂੰ ਹਾਂ
ਉਹ ਕਹਿੰਦਾ, ਵਾਹ, ਜੇ ਮੈਂ ਤੇਜ਼ ਕਰਾਂ ਕੀ ਹੋਊਗਾ?
ਹੂੰ ਹੂੰ ਹੂੰ
I'm like, I don't know. ਠਾ ਕਿੰਨੀ ਤੇਜ਼ ਉਹਨੇ ਬੰਦ ਕੀਤਾ, ਸਾਰਾ ਹੀ ਟੁੱਟ ਗਿਆ। ਮੇਰੀ ਗਲਤੀ ਨਹੀਂ
ਬਿਲਕੁਲ।
ਚਲੋ ਜੋ ਵੀ ਆ,
ਸੀ।
ਹਾਂ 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 ਓਕੇ।
ਉਹ ਟੁੱਟ ਗਿਆ ਜੀ, ਠੀਕ ਹੈ। ਵਾਪਸ ਭੇਜਿਆ ਉਹ, ਟੋਰਾਂਟੋ ਗਿਆ, ਫਿਰ ਠੀਕ ਠੂਕ ਕਰਾ ਕੇ ਇਹਨੇ ਮੰਗਵਾਇਆ।
ਹਾਂ।
ਉਹ ਫਿਰ ਆਇਆ ਤੇ ਦਸਾਂ ਹਫ਼ਤੇ ਦੇ ਵਿੱਚ ਹੀ ਇਹਨੇ ਦੁਬਾਰਾ ਤੋੜਤਾ ਉਹ।
ਸੇਮ ਜਗ੍ਹਾ, ਸੇਮ ਬੱਚੇ ਨੇ, ਸੇਮ ਬੱਚੇ ਨੇ।
ਸੇਮ ਹੀ ਉਵੇਂ ਕੜਾਕਾ, ਹਨਾ। ਮੈਂ ਕਿਹਾ ਹੱਦ ਆ। ਮੈਂ ਕਿਹਾ ਚਲੋ ਮੈਂ ਨਹੀਂ ਨਹੀਂ ਮੈਂ ਫੇਰ ਕਿਹਾ, ਮੈਂ ਕਿਹਾ ਚੱਲ ਯਾਰ ਇਹਨੂੰ ਠੀਕ ਕਰਾ ਦਿਓ।
Then you're irresponsible, isn't that?
ਪਿਆ ਇਹ ਦਸ ਦਿਨ, ਇਹਨਾਂ ਨੇ ਰੈਪ ਕਰਕੇ ਭੇਜਣਾ। ਤੁਸੀਂ ਬਲੀਵ ਕਰਿਓ, ਪੰਦਰਾਂ ਦਸਾਂ ਪੰਦਰਾਂ ਦਿਨਾਂ ਬਾਅਦ ਘਰ ਚੋਂ ਲੈਪਟਾਪ ਹੀ ਗਾਇਬ ਹੈ। ਅੱਜ ਤੱਕ ਸਾਨੂੰ ਲੱਭਿਆ ਨਹੀਂ ਉਹ ਲੈਪਟਾਪ।
Wow, Shinde.
ਅਸੀਂ ਘਰ ਸ਼ਿਫਟ ਕੀਤਾ ਸੀਗਾ
ਮੇਰੀ ਤਾਂ ਗਲਤੀ ਨਹੀਂ ਹੈ।
ਹਾਂ।
ਜਨਾਬ, ਕਈ ਜਣ ਮੈਂ ਇੱਥੇ ਰੱਖ ਲਿਆ, ਮੈਂ ਉੱਥੇ ਰੱਖ ਲਿਆ, ਔਰ ਏਕਮ ਦੀ ਕੋਈ ਚੀਜ਼ ਨਹੀਂ ਗਾਇਬ ਹੁੰਦੀ।
Hmm, that's bad. Hmm.